ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube Numberdar vlog channel ਤੇ ਤੁਹਾਡਾ ਸਵਾਗਤ ਹੈ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜਿਹੜੇ ਆਪਾਂ ਅੱਜ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹਨਾਂ ਸੂਟਾਂ ਦੀ ਆਪਣੇ ਕੋਲੇ ਪਿਕਸ ਆਈਆਂ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦੇ ਨੇ, ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਇਹ ਵਾਲੇ ਹੈਗੇ ਨੇ ਜੀ ਪ੍ਰਿੰਟ ਸੂਟ ਔਰਗੈਂਜ਼ਾ ਦੇ ਉੱਪਰ, ਵੀ ਨੈਕ ਬਣਿਆ ਹੋਇਆ ਇਹਦਾ ਹੈਂਡ ਵਰਕ ਦੇ ਨਾਲ। ਜਿਹੜੀ ਇਹਦੀ ਬਾਟਮ ਤੇ ਹੈ ਵੀ ਉਹ ਵੀ ਹੈਂਡ ਵਰਕ ਹੈ ਜੀ। ਦੁਪੱਟੇ ਦੇ ਉੱਤੇ ਲੈਸ ਲਾ ਕੇ ਬਹੁਤ ਹੀ ਸੋਹਣਾ ਜਿਹੜਾ ਕੰਮ ਹੈ ਦੁਪੱਟੇ ਦੇ ਉੱਤੇ ਵੀ ਕੀਤਾ ਗਿਆ ਹੈਗਾ। ਤੇ ਸਰਦਈ ਕਲਰ ਦਾ ਸੂਟ ਹੈ ਜੀ ਇਹ। ਕਰੀਮ ਪ੍ਰਿੰਟ ਹੈ ਜਿਹੜਾ, ਸ਼ਰਟ ਦਿੱਤੀ ਹੋਈ ਹੈਗੀ, ਵੀ ਨੈਕ ਰੈਡੀ ਕੀਤਾ ਹੋਇਆ ਉਹਦਾ ਤੇ ਬਾਟਮ ਤੇ ਵਰਕ ਹੈ। ਤੇ ਨੈਕਸਟ ਆ ਗਿਆ ਜੀ ਇਹਦਾ ਮਹਿੰਦੀ ਕਲਰ, ਕਰੀਮ ਕਲਰ ਦਾ ਹੀ ਸ਼ਰਟ ਹੈਗੀ, ਵਿੱਚ ਮਰਜੈਂਟਾ। ਦੇਖੋ, ਜਿਵੇਂ ਤੁਸੀਂ ਟਾਈ ਡਾਈ ਜਿਵੇਂ ਆਪਾਂ ਦੁਪੱਟਾ ਕਰਵਾਉਂਦੇ ਹੁੰਦੇ, ਉਸ ਤਰ੍ਹਾਂ ਜੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈਗੀ। ਇਹਦਾ ਵੀ ਵੀ ਨੈਕ ਹੈਗਾ ਤੇ ਮਹਿੰਦੀ ਕਲਰ ਦੀ ਬਾਟਮ ਹੈਗੀ, ਹੈਂਡ ਵਰਕ ਕੀਤਾ ਹੋਇਆ। ਤੇ ਦੁਪੱਟੇ ਦਾ ਵੀ ਤੁਸੀਂ ਦੇਖ ਸਕਦੇ ਹੋ ਕੰਮ ਹਨਾ, ਦੁਪੱਟੇ ਤੇ ਲੈਸ ਲੱਗੀ ਹੋਈ ਹੈਗੀ ਤੇ ਵਿੱਚ ਦੁਪੱਟੇ ਦੇ ਹਨਾ ਸਟੋਨ ਬਣੇ ਹੋਏ ਨੇਗੇ। ਅਗਲਾ ਆ ਗਿਆ ਜੀ ਮਸਟਰਡ ਕਲਰ। ਮਸਟਰਡ ਕਲਰ, ਜਿਹੜੀ ਸ਼ਰਟ ਦੇ ਪ੍ਰਿੰਟ ਨੇ ਜੀ ਸੇਮ ਨੇਗੇ ਹਨਾ, ਵਰਕ ਹੈ ਜਿਹੜਾ ਉਹ ਵੀ ਸੇਮ ਹੋਇਆ ਹੋਇਆ। ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ ਤਿੰਨ ਕਲਰ ਆਏ ਨੇ, ਇੱਕ ਮਹਿੰਦੀ, ਫਰੋਜੀ, ਮਸਟਰਡ। ਤਿੰਨੋਂ ਹੀ ਕਲਰ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਨੇ ਜੀ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ, ਪਾਰਟੀ ਵੇਅਰ ਸੂਟ ਨੇ। ਤੇ ਅਗਲਾ ਆ ਗਿਆ ਜੀ ਬਰਬਰੀ ਕਾਟਨ ਦਾ ਉੱਤੇ ਸੂਟ ਬਲੂ ਕਲਰ ਦਾ। ਤੇ ਹੁਣ ਆਪਾਂ ਤੁਹਾਨੂੰ ਅੱਜ ਜਿਹੜੇ ਸਾਰੇ ਪਾਰਟੀ ਵੇਅਰ ਸੂਟ ਨੇ ਜਿਹੜੇ ਤੁਹਾਨੂੰ ਉਹ ਦਿਖਾਵਾਂਗੇ। ਸਾਰਿਆਂ ਦੀ ਆਪਣੇ ਕੋਲੇ ਪਿਕਸ ਨੇਗੀਆਂ ਹਨਾ। ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਪਸੰਦ ਕਰਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ ਸਕਰੀਨਸ਼ਾਟ ਭੇਜ ਕੇ। ਆਪਾਂ ਪ੍ਰਾਈਜ਼ ਵੈਸੇ ਨਾਲ ਦੀ ਨਾਲ ਦੱਸ ਹੀ ਰਹੇ ਹਾਂ ਤੁਹਾਨੂੰ। ਸਾਰੇ ਹੈਂਡਮੇਡ ਸੂਟ ਨੇ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਸੂਟਾਂ ਦੇ ਉੱਤੇ। ਅਗਲਾ ਦੇਖੋ, ਲਵੈਂਡਰ ਕਲਰ ਦਾ ਸੂਟ ਹੈ ਜੀ, ਵਿੱਚ ਹਨਾ ਸੂਟ ਦੇ ਸ਼ਰਟ ਦੇ ਫਲਾਵਰ ਬਣੇ ਹੋਏ ਨੇਗੇ। ਪਲੇਨ ਬਾਟਮ ਹੈਗੀ ਇਹਦੀ, ਬਾਟਮ ਦੇ ਉੱਤੇ ਵਰਕ ਨਹੀਂ ਹੈਗਾ ਇਹਦਾ। ਜਿਹੜਾ ਦੁਪੱਟੇ ਦੇ ਉੱਤੇ ਜਿਸ ਤਰ੍ਹਾਂ ਸ਼ਰਟ ਦੇ ਉੱਤੇ ਵਰਕ ਹੈ, ਉਸ ਤਰ੍ਹਾਂ ਦੁਪੱਟੇ ਦੇ ਉੱਤੇ ਕੱਟ ਵਰਕ ਦਿੱਤਾ ਹੋਇਆ ਹੈਗਾ। ਦੁਪੱਟਾ ਵੀ ਬਹੁਤ ਸੋਹਣਾ ਹੈਗਾ, ਫਲਾਵਰ ਬਣੇ ਹੋਏ ਨੇ ਦੁਪੱਟੇ ਦੇ ਉੱਤੇ, ਇਹਦੇ ਆਲੇ ਦੁਆਲੇ ਸਾਰਾ ਹਾਈਲਾਈਟ ਕੰਮ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਪ੍ਰਿੰਟ ਸੂਟ ਹੈਗਾ। ਇਹਦੇ ਵਿੱਚ ਜਿਹੜੇ ਕਲਰ ਨੇ ਬਹੁਤ ਸਾਰੇ ਨੇ ਜੀ, ਤੁਸੀਂ ਸਾਰੇ ਕਲਰ ਚੈੱਕ ਕਰਦੇ ਜਾਇਓ, ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਦੇਖੋ, ਅਗਲਾ ਜਿਹੜਾ ਆ ਗਿਆ ਕਲਰ ਜੀ ਸਰਦਈ ਰੰਗ ਦਾ। ਸਰਦਈ ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈਗਾ ਇਹ ਵਾਲਾ। ਦੁਪੱਟਾ ਦੇਖੋ ਬਹੁਤ ਸੋਹਣਾ ਹੈਗਾ ਤੇ ਪਲੇਨ ਬਾਟਮ ਹੈਗੀ ਇਹਦੇ ਨਾਲ ਵੀ। ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਬਾਟਮ ਪਲੇਨ ਹੋਊਗੀ ਤੇ ਸ਼ਰਟ ਤੇ ਦੁਪੱਟੇ ਤੇ ਜਿਹੜਾ ਹੈਗਾ ਕੰਮ ਹੋਇਆ ਹੋਇਆ ਹੈਗਾ। ਸਾਰੇ ਕਲਰ ਤੁਸੀਂ ਚੈੱਕ ਕਰਿਓ, ਆਲ ਓਵਰ ਸੂਟ ਨੇ ਜੀ ਸਾਰੇ ਕਲਰ, ਮਤਲਬ ਕਿ ਆਲ ਓਵਰ ਕਲਰ ਦੇ ਵਿੱਚ ਸੂਟ ਨੇਗੇ ਤੇ ਪਲੇਨ ਬਾਟਮ ਹੈਗੀ ਇਹਦੇ ਨਾਲ, ਕੰਟਰਾਸਟ ਨਹੀਂ ਹੈਗੇ। ਤੇ ਇਹ ਵਾਲਾ ਆ ਗਿਆ ਜੀ ਗ੍ਰੇ ਕਲਰ, ਲਾਈਟ ਗ੍ਰੇ ਜਿਹਾ ਕਲਰ, ਬਹੁਤ ਹੀ ਪਿਆਰਾ ਕਲਰ ਹੈ। ਗਰਮੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਲਾਈਟ ਵੇਟ ਕਲਰ ਜੀ ਦੇਖੋ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਸੋਬਰ ਜਿਹੀਆਂ ਚੀਜ਼ਾਂ ਨੇਗੀਆਂ, ਪਾਰਟੀ ਵੀਅਰ ਲੁੱਕ ਹੈਗੀ ਇਹ ਵਾਲੀ। ਇਹਨਾਂ ਦੇ ਪ੍ਰਾਈਜ਼ ਆਪਾਂ ਸ਼ਾਰਟਸ ਵੀਡੀਓ ਪਾਈ ਹੋਈ ਹੈਗੀ, ਆਪਾਂ ਪਰਸੋਂ ਸ਼ਾਰਟਸ ਵੀਡੀਓ ਪਾਈ ਸੀ, ਉਹਦੇ ਉੱਤੇ ਤੁਹਾਨੂੰ ਆਪਾਂ ਇਹਨਾਂ ਦਾ ਪ੍ਰਾਈਜ਼ ਦੱਸਿਆ ਸੀ ਜੀ ਅਠੱਤੀ ਸੌ। ਜਿਹੜੇ ਵੀ ਨੈਕ ਵਾਲੇ ਨੇ ਉਹਨਾਂ ਦਾ ਪ੍ਰਾਈਜ਼ ਹੈਗਾ ਚਾਰ ਹਜ਼ਾਰ। ਤੇ ਚਲੋ ਜੀ, ਉਹਨਾਂ ਦੀ ਹੈਂਡ ਵਰਕ ਸ਼ਰਟ ਬਾਟਮ ਦੇ ਉੱਤੇ ਵੀ ਕੰਮ ਹੋਇਆ ਹੋਇਆ ਤੇ ਦੁਪੱਟੇ ਵੀ ਸੋਹਣੇ ਨੇ ਹਨਾ। ਔਰਗੈਂਜਾ ਸਟੱਫ ਹੈ ਵੀ, ਦੁਪੱਟੇ ਦੇ ਉੱਤੇ ਕੱਟ ਵਰਕ ਹੋਇਆ ਹੋਇਆ, ਸੇਮ ਵਰਕ ਇਹਦੇ ਉੱਤੇ ਘੇਰੇ ਦੇ ਉੱਤੇ ਹੋਇਆ, ਪਲੇਨ ਬਾਟਮ ਹੈਗੀ। ਇਹ ਹੈਗਾ ਜੀ ਰੈੱਡ ਕਲਰ ਦਾ ਸੂਟ। ਤੇ ਚਲੋ ਕਈ ਭੈਣਾਂ ਨੂੰ ਗਰਮੀਆਂ ਦੇ ਵਿੱਚ, ਕਈਆਂ ਨੂੰ ਡਾਰਕ ਲਾਈਟ ਕਲਰ ਸਾਰੇ ਤਰ੍ਹਾਂ ਦੀ ਪਸੰਦ ਹੁੰਦੇ ਨੇ ਜੀ, ਆਪੋ ਆਪਦੀ ਪਸੰਦ ਹੁੰਦੀ ਹੈ। ਕਈ ਭੈਣਾਂ ਡਾਰਕ ਕਲਰ ਦੀ ਚੋਇਸ ਬਹੁਤ ਰੱਖਦੀਆਂ ਨੇਗੇ। ਅਗਲਾ ਆ ਗਿਆ ਜੀ ਮਹਿੰਦੀ ਕਲਰ। ਮਹਿੰਦੀ ਕਲਰ ਵੀ ਦੇਖੋ ਲਾਸਟ।
ਮਹਿੰਦੀ ਕਲਰ ਐਤਕੀਂ ਬਹੁਤ ਜ਼ਿਆਦਾ ਸੂਟਾਂ ਦੀ ਡਿਮਾ ਮਹਿੰਦੀ ਕਲਰ ਦੀ ਡਿਮਾਂਡ ਹੈਗੀ। ਪ੍ਰਿੰਟ ਸੂਟਾਂ ਦੇ ਵਿੱਚ ਮਹਿੰਦੀ ਕਲਰ ਬਹੁਤ ਜ਼ਿਆਦਾ ਸੇਲ ਹੋ ਰਿਹਾ ਜੀ, ਸਸਤਿਆਂ 'ਚ ਵੀ, ਮਹਿੰਗਿਆਂ 'ਚ ਵੀ। ਮਹਿੰਦੀ ਕਲਰ ਆ ਕੇ ਹਰ ਇੱਕ ਭੈਣ ਮਹਿੰਦੀ ਕਲਰ ਦਾ ਸੂਟ ਬਹੁਤ ਜ਼ਿਆਦਾ ਮੰਗਦੀ ਨੇ। ਮਹਿੰਦੀ ਕਲਰ, ਮਸਟਰਡ, ਫਰੋਜੀ, ਇਹਨਾਂ ਕਲਰਾਂ ਦਾ ਟਰੈਂਡ 'ਚ ਨੇ ਇਹ ਕਲਰ ਅੱਜ ਕੱਲ੍ਹ। ਅਤੇ ਅਗਲਾ ਆ ਗਿਆ ਜੀ ਸੰਤਰੀ ਕਲਰ। ਸੰਤਰੀ ਕਲਰ, ਇਹ ਸਾਰੇ ਪਾਰਟੀ ਵੀਅਰ ਜੀ ਸੂਟ ਨੇ ਜੀ, ਵਿਆਹ ਦੇ ਵਿੱਚ, ਵਿਆਹ ਸ਼ਾਦੀ 'ਚ ਪਾਉਣ ਨੂੰ। ਜਿਵੇਂ ਭੈਣਾਂ ਅੱਜ ਕੱਲ੍ਹ ਪ੍ਰਿੰਟਡ ਸੂਟ ਪਾ ਕੇ ਵਿਆਹ ਦੇਖਦੀਆਂ ਨੇ ਬਹੁਤ ਭੈਣਾਂ। ਪ੍ਰਿੰਟਡ ਸੂਟ ਇੱਕ ਸਿੰਪਲ ਸੋਬਰ ਜਿਹੀਆਂ ਚੀਜ਼ਾਂ, ਜਿਵੇਂ ਆਪਾਂ ਕਹਿੰਦੇ ਨੇ ਵੀ ਅਲੱਗ ਜਿਹੀ ਡਿਫਰੈਂਟ ਜਿਹੀ ਚੀਜ਼ ਪਾਉਣੀ ਹੈ, ਤਾਂ ਭੈਣਾਂ ਵਰਕ ਨਾਲੋਂ ਪ੍ਰਿੰਟਡ ਸੂਟ ਪਾਉਣਾ ਪਸੰਦ ਕਰਦੀਆਂ ਨੇ। ਅੱਜ ਕੱਲ੍ਹ ਦੀਆਂ ਮੈਰਿਜਾਂ ਦੇ ਵਿੱਚ ਵੀ ਪ੍ਰਿੰਟਡ ਸੂਟ ਪਾਉਣਾ ਬਹੁਤ ਪਸੰਦ ਕਰਦੀਆਂ ਨੇਗੀਆਂ ਭੈਣਾਂ। ਅਤੇ ਚਲੋ ਜੀ, ਇਹਦੇ ਵਿੱਚ ਲਾਈਟ ਕਲਰ ਵੀ ਹੈਗੇ ਨੇ, ਤੁਹਾਨੂੰ ਲਾਈਟ ਕਲਰ ਸ਼ੋਅ ਕਰ ਦੇਂਗੇ। ਕਰੀਮ ਕਲਰ ਦਾ ਸੂਟ ਹੈਗਾ, ਵਰਕ ਸੇਮ ਹੋਊਗਾ, ਦੁਪੱਟੇ ਤੇ ਵਰਕ ਸੇਮ ਹੋਊਗਾ, ਸਟੱਫ ਹੈ ਜਿਹੜਾ ਉਹ ਵੀ ਸੇਮ ਹੋਊਗਾ। ਅਗਲੇ ਜਿਹੜੇ ਕਲਰ ਆਉਣਗੇ ਇਹਦੇ ਵਿੱਚ ਲਾਈਟ ਆਉਣਗੇ, ਇੱਕ ਦੋ ਕਲਰ ਡਾਰਕ ਵੀ ਹੈਗੇ ਨੇ, ਪਰ ਇਹਦੇ ਵਿੱਚ ਦੋ ਤਿੰਨ ਕੁ ਕਲਰ ਸੀ ਜਿਹੜੇ ਲਾਈਟ ਆਏ ਸੀਗੇ ਤੇ ਇਹਦੇ ਵਿੱਚ ਡਾਰਕ ਕਲਰ ਜ਼ਿਆਦਾ ਆਏ ਸੀਗੇ ਇਸ ਸੂਟ ਦੇ ਵਿੱਚ। ਘੱਟੋ ਘੱਟ ਇਹਦੇ ਵਿੱਚ ਜੀ ਅੱਠ ਨੌ ਕਲਰ ਨੇਗੇ ਇਸ ਪ੍ਰਿੰਟ ਦੇ ਵਿੱਚ, ਇਸ ਸੂਟ ਦੇ ਵਿੱਚ। ਜਿਹੜੇ ਆਪਾਂ ਤੁਹਾਨੂੰ ਵੀ ਨੈਕ ਵਾਲੇ ਦਿਖਾਏ ਨੇ, ਉਹਦੇ ਵਿੱਚ ਤਿੰਨ ਕੁ ਕਲਰ ਆਏ ਸੀ। ਅਗਲਾ ਆ ਗਿਆ ਜੀ ਪੀਚ ਕਲਰ। ਤੇ ਸਾਰੇ ਕਲਰ ਇੰਨੇ ਪਿਆਰੇ ਪਿਆਰੇ ਨੇ, ਇੰਨੇ ਸੋਹਣੇ ਲੱਗ ਰਹੇ ਨੇ ਸਾਰੇ ਕਲਰ। ਜੀ ਕਰਦਾ ਹੈ ਹਨਾ ਵੀ ਸਾਰੇ ਰੰਗਾਂ ਦੇ ਵਿੱਚੋਂ ਕੋਈ ਆਪਦੇ ਆਪ ਨੂੰ ਐਂ ਨਹੀਂ ਲੱਗ ਰਿਹਾ ਵੀ ਕਿਹੜਾ ਰੰਗ ਲਈਏ ਆਪਣੇ ਲਈ। ਭੈਣਾਂ ਵੀ ਸ਼ਾਇਦ ਅੱਜ ਵਾਲੇ ਸੂਟ ਦੇਖ ਕੇ ਕਨਫਿਊਜ਼ਨ ਹੋ ਜਾਣੀ, ਸੋਹਣੇ ਇੰਨੇ ਜ਼ਿਆਦਾ ਲੱਗਦੇ ਨੇ। ਬਾਕੀ ਪ੍ਰਾਈਜ਼ ਵੀ ਬਿਲਕੁਲ ਠੀਕ ਹੈ ਜੀ, ਪ੍ਰਾਈਜ਼ ਵੀ ਜਾਇਜ਼ ਹੈ ਇਹਨਾਂ ਸੂਟਾਂ ਦਾ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਹੈਗਾ, ਕਿਉਂਕਿ ਹੈਂਡਮੇਡ ਕੰਮ ਕੀਤਾ ਹੋਇਆ ਹੈਗਾ, ਦੁਪੱਟੇ ਤੇ ਕੰਮ ਹੈ, ਕੱਟ ਵਰਕ ਕੀਤਾ ਹੋਇਆ ਹੈਗਾ, ਘੇਰੇ ਤੇ ਕੰਮ ਹੈਗਾ। ਬਾਕੀ ਔਰਗੈਂਜਾ ਸਟੱਫ ਹੈ ਜੀ, ਪਿਓਰ ਔਰਗੈਂਜਾ ਸਟੱਫ ਹੈਗੀ, ਬਹੁਤ ਹੀ ਸੋਹਣੇ ਸੂਟ ਨੇਗੇ। ਅਗਲਾ ਆ ਗਿਆ ਜੀ ਮਸਟਰਡ ਕਲਰ। ਮਸਟਰਡ ਕਲਰ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਨਾਂ ਦੇ ਵਿੱਚ ਜਿਹੜੇ ਕਲਰ ਆਏ ਨੇ ਜੀ, ਲਾਈਟ ਕਲਰ ਵੀ ਸੋਹਣੇ ਲੱਗਦੇ ਨੇ ਤੇ ਡਾਰਕ ਕਲਰ ਵੀ ਬਹੁਤ ਸੋਹਣੇ ਲੱਗਦੇ ਨੇ ਜਿਹੜੇ ਇਹਦੇ ਵਿੱਚ ਆਪ ਬਣ ਕੇ ਆਏ ਨੇਗੇ ਸੂਟ। ਤੇ ਅਗਲਾ ਦਿਖਾਉਂਦੇ ਜੀ ਤੁਹਾਨੂੰ ਜਿਹੜਾ ਅਗਲਾ ਕਲਰ ਹੈ ਮਹਿਰੂਨ। ਮਹਿਰੂਨ ਕਲਰ ਦਾ ਸੂਟ ਹੈ ਜੀ। ਜਿਹੜਾ ਬਾਟਮ ਹੈਗੀ ਪਿਓਰ ਸਿਲਕ ਦੀ ਬਾਟਮ ਹੈ ਇਹਨਾਂ ਨਾਲ, ਸਾਰੇ ਸੂਟਾਂ ਨਾਲ ਔਰਗੈਂਜਾ ਦੀ ਸ਼ਰਟ ਹੈ ਤੇ ਔਰਗੈਂਜਾ ਦੀ ਦੁਪੱਟਾ ਹੈਗਾ। ਤੇ ਚਲੋ ਭੈਣੋ, ਜੋ ਵੀ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਪਸੰਦ ਆਉਂਦਾ ਕੋਈ ਸੂਟ ਹਨਾ, ਆਪਾਂ ਨੂੰ ਤੁਸੀਂ ਸਕਰੀਨਸ਼ਾਟ, ਪ੍ਰਾਈਜ਼ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਜਿਹੜਾ ਇਹਨਾਂ ਦਾ ਪ੍ਰਾਈਜ਼ ਹੈਗਾ ਚਾਰ ਹਜ਼ਾਰ ਅਠੱਤੀ ਸੌ ਤੋਂ ਲੈ ਕੇ ਹਨਾ, ਸਾਰੇ ਸੂਟਾਂ ਦਾ ਪ੍ਰਾਈਜ਼ ਰਹਿਣ ਵਾਲਾ ਜੀ। ਤੇ ਅਗਲਾ ਆ ਗਿਆ ਜੀ ਨਵਾਂ ਜਿਹਾ ਕਲਰ ਹੈ ਕੋਈ, ਇਹ colour green colour, bottle green colour ਕਹਿ ਸਕਦੇ ਜਾਂ ਆਪਾਂ ਇਹਨੂੰ ਹਨਾ, ਗ੍ਰੀਨ ਜਿਹਾ ਕਲਰ ਹੈਗਾ, ਨਵਾਂ ਜੀ ਹੈ ਇਹ ਕਲਰ। ਤੇ ਇਹਨਾਂ ਦੇ ਵਿੱਚ ਜਿਹੜੇ ਚਾਰਟ ਨੇ ਨਵੇਂ ਨਵੇਂ ਜਿਹੇ ਕਲਰ ਨੇ, ਜਿਹੜਾ ਤੁਹਾਨੂੰ ਮਹਿਰੂਨ ਦਿਖਾਇਆ ਉਹ ਵੀ ਹਟ ਕੇ ਜਿਹੇ ਹੈਗਾ। ਤੇ ਚਲੋ ਹੁਣ ਦਿਖਾਉਂਦੇ ਤੁਹਾਨੂੰ ਬਰਬਰੀ ਦੇ ਸੂਟ, ਜਿਨ੍ਹਾਂ ਨਾਲ ਬਰਬਰੀ ਦੀ ਦੁਪੱਟੇ ਹੋਣਗੇ। ਇਹਨਾਂ ਦਾ ਪ੍ਰਾਈਜ਼ ਹੈਗਾ ਜੀ ਪੱਚੀ ਸੌ, ਪੱਚੀ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਬਰਬਰੀ ਦੇ ਨਾਲ ਦੁਪੱਟਾ ਹੋਊਗਾ, ਬਰਬਰੀ ਦੀ ਸ਼ਰਟ ਹੋਊਗੀ ਤੇ ਪਲੇਨ ਬਾਟਮ ਹੈ ਜੀ ਮਸ਼ਲੀਨ ਦੀ। ਤੇ ਇਹਦੇ ਵਿੱਚ ਜਿਹੜਾ ਅਗਲਾ ਕਲਰ ਹੈ ਸਕਾਈ ਬਲੂ ਕਲਰ ਹੈਗਾ, ਤੇ ਪਹਿਲਾ ਕਲਰ ਸੀ ਜਿਹੜਾ ਮਰਜੈਂਟਾ ਕਲਰ ਹੈ ਤੇ ਇਹ ਸਕਾਈ ਬਲੂ ਕਲਰ ਹੈਗਾ। ਤੇ ਜਿਹੜੇ ਅੱਜ ਵਾਲੇ ਸੂਟ ਭੈਣਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ, ਤੁਸੀਂ ਬਿਲਕੁਲ ਸੂਟ ਪੱਕਾ ਹੈ ਆਪਣੇ ਕੋਲੋਂ ਸੂਟ ਜ਼ਰੂਰ ਆਰਡਰ ਕਰੋਗੇ। ਸੂਟ ਨੇ ਜਿਹੜੇ ਸਾਰੇ ਬਹੁਤ ਹੀ ਸੋਹਣੇ ਨੇ, ਜਿਹੜੇ ਪ੍ਰਾਈਜ਼ ਨੇ ਬਹੁਤ ਜੈਨੂਅਨ ਪ੍ਰਾਈਜ਼ ਨੇਗੇ ਇਹਨਾਂ ਦੇ, ਤੇ ਸਾਰੇ ਸੂਟ ਤੁਹਾਨੂੰ ਦੁਪੱਟਿਆਂ ਨਾਲ ਮਿਲਣਗੇ। ਅੱਜ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਦੁਪੱਟਾ ਅਲੱਗ ਤੋਂ ਡਾਈ ਕਰਵਾਉਣਾ ਪਊਗਾ, ਦੁਪੱਟੇ ਦਾ ਅਲੱਗ ਲੈਣਾ ਪਊਗਾ। ਸਾਰੇ ਸੂਟਾਂ ਨਾਲ ਜਿੱਦਾਂ ਦਾ ਸਟੱਫ ਸੂਟ ਦਾ ਹੈਗਾ, ਉਸ ਤਰ੍ਹਾਂ ਦੀ ਸਟੱਫ ਦੁਪੱਟੇ ਦਾ ਮਿਲੂਗਾ ਤੁਹਾਨੂੰ, ਅਲੱਗ ਤੋਂ ਦੁਪੱਟਾ ਕੋਈ ਡਾਈ ਨਹੀਂ ਕਰਾਉਣਾ ਪਊਗਾ। ਦੇਖੋ ਜੀ, ਨਵਾਂ ਜਿਹਾ ਕਲਰ ਹੈ, ਕਿੰਨਾ ਸੋਹਣਾ ਕਲਰ ਹੈ।
ਇਹ ਕਲਰ ਦੁਪੱਟੇ ਤੁਹਾਨੂੰ ਸਾਰੇ ਸੂਟਾਂ ਨਾਲ ਮਿਲਣਗੇ, ਸਾਰਿਆਂ ਨਾਲ ਪਲੇਨ ਬਾਟਮ ਹੋਊਗੀ ਤੇ ਸ਼ਰਟ ਤੇ ਦੁਪੱਟੇ ਦਾ ਪ੍ਰਿੰਟ ਹੈ ਜਿਹੜਾ ਸੇਮ ਹੋਊਗਾ। ਤੇ ਦੁਪੱਟੇ
ਜਿਹੜਾ ਦੁਪੱਟਿਆਂ ਦਾ ਸਟੱਫ ਹੋਊਗਾ, ਉਹ ਸ਼ਰਟ ਨਾਲ ਦੀ ਹੋਊਗਾ ਜੀ। ਇਹਨਾਂ 'ਚ ਦੁਪੱਟੇ ਤੇ ਸ਼ਰਟ ਦਾ ਜਿਹੜਾ ਸਟੱਫ ਹੈਗਾ ਸੇਮ ਹੈਗਾ। ਜਿਹੜੀ ਬਾਟਮ ਹੈਗੀ, ਉਹ ਮਸ਼ਲੀਨ ਸਿਲਕ ਦੀ ਬਾਟਮ ਹੈਗੀ। ਤੇ ਤੁਸੀਂ ਇਹਨਾਂ ਦੇ ਵਿੱਚੋਂ ਹਨਾ ਤੁਹਾਨੂੰ ਕੋਈ ਵੀ ਸੂਟ, ਕਿਸੇ ਵੀ ਭੈਣ ਨੂੰ ਸੂਟ ਜਿਹੜਾ ਪਸੰਦ ਆਉਂਦਾ ਹੈਗਾ, ਆਪਾਂ ਨੂੰ ਸਕਰੀਨਸ਼ਾਟ ਲੈ ਕੇ, ਪ੍ਰਾਈਸ ਤਾਂ ਤੁਹਾਨੂੰ ਦੱਸ ਹੀ ਦਿੱਤਾ ਹਨਾ ਸਾਰੇ ਸੂਟਾਂ ਦਾ। ਆਪਾਂ ਅੱਜ ਵਾਲੇ ਜਿਹੜੇ ਸਾਰੇ ਸੂਟਾਂ ਦੇ ਨੇ ਪ੍ਰਾਈਜ਼ ਆਪਾਂ ਤੁਹਾਨੂੰ ਜ ਸਾਰਿਆਂ ਦੇ ਦੱਸਤੇ ਜੀ ਹਨਾ। ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਕੋਲ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਲਦੀ ਜਲਦੀ ਆਰਡਰ ਦੇ ਸਕਦੇ ਹੋਗੇ। ਤੇ ਆਪਾਂ ਫਿਰ ਭੈਣੇ ਪਤਾ ਕੀ ਹੈ, ਜਦੋਂ ਵੀਡੀਓ ਮਤਲਬ ਕਿ ਇੱਕ ਦੋ ਦਿਨ ਪੁਰਾਣੀ ਹੋ ਜਾਂਦੀ ਹੈਗੀ ਹਨਾ, ਤਿੰਨ ਚਾਰ ਦਿਨ ਵੀ ਲਾ ਲਓ, ਫਿਰ ਜਿਹੜੇ ਸੂਟ ਨੇ ਹਨਾ ਤੁਹਾਡੀ ਪਸੰਦ ਦੇ ਕਈ ਵਾਰ ਮਿਲ ਵੀ ਜਾਂਦੇ ਨੇ, ਕਈ ਵਾਰ ਨਹੀਂ ਵੀ ਮਿਲਦੇ। ਚਲੋ ਕਨਫਰਮ ਤਾਂ ਇੱਕ ਵਾਰ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਕਰ ਲਿਆ ਕਰੋ, ਵੀ ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਹਾਂਜੀ ਇਹ ਵਾਲਾ ਸੂਟ ਆਪਣੇ ਕੋਲੇ ਸੇਲ ਹੋ ਗਿਆ ਜਾਂ ਆਪਣੇ ਕੋਲੇ ਪਿਆ ਹੈਗਾ। ਇਹ ਵਾਲਾ ਹੈਗਾ ਜੀ ਬਲੈਕ ਕਲਰ ਦਾ ਸੂਟ। ਤੇ ਇਹਨਾਂ ਦੇ ਵਿੱਚ ਜਿਹੜੇ ਕਲਰ ਆਏ ਨੇ, ਆਪਾਂ ਸਾਰੇ ਜਿੰਨੇ ਵੀ ਕਲਰ ਹੈਗੇ ਨੇਗੇ, ਜਿੱਦਾਂ ਦੇ ਤੁਹਾਨੂੰ ਦਿਖ ਰਹੇ ਨੇ ਕਲਰ, ਉਹੀ ਦੇ ਕਲਰ ਸੇਮ ਨੇਗੇ, ਕਲਰ ਡਿਫਰੈਂਟ ਕੋਈ ਵੀ ਨਹੀਂ ਹੈਗਾ। ਵੀ ਚਲੋ ਥੋੜ੍ਹਾ ਬਹੁਤਾ ਉੱਨੀ ਇੱਕੀ ਦਾ ਫਰਕ ਫੋਨ ਦੇ ਵਿੱਚ ਤੇ ਰੀਅਲ ਦੇ ਵਿੱਚ ਪੈ ਜਾਂਦਾ ਹੈਗਾ, ਪਰ ਜ਼ਿਆਦਾ ਨਹੀਂ ਹੈਗਾ। ਸੂਟ ਨੇ ਜਿਹੜੇ ਸਾਰੇ ਬਹੁਤ ਹੀ ਸੋਹਣੇ ਨੇਗੇ ਤੇ ਪ੍ਰਾਈਜ਼ ਨੇ ਤੁਹਾਨੂੰ ਆਪਾਂ ਸਾਰਿਆਂ ਨੂੰ ਦੱਸ ਦਿੱਤੇ। ਤੁਹਾਨੂੰ ਪ੍ਰਾਈਜ਼ ਕਿਵੇਂ ਲੱਗਦੇ ਨੇ, ਸੂਟ ਤੁਹਾਨੂੰ ਕਿਵੇਂ ਲੱਗਦੇ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਆਰਡਰ ਲੈਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਆਪਣਾ ਆਰਡਰ ਬੁੱਕ ਜਲਦੀ ਜਲਦੀ ਕਰਵਾ ਸਕਦੇ ਹੋ। ਵੀਡੀਓ ਹਰ ਰੋਜ਼ ਜ਼ਰੂਰ ਦੇਖਿਆ ਕਰੋ ਭੈਣੋ, ਆਪਾਂ ਵਰਕ ਦੀਆਂ ਵੀਡੀਓ ਤੁਹਾਡੇ ਨਾਲ ਹਾਜ਼ਰ ਹੁੰਦੇ ਹਾਂ ਲੈ ਕੇ ਹਨਾ, ਵਲੌਗ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਪਲੀਜ਼ ਸਪੋਰਟ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਅੱਜ ਦੀ ਵੀਡੀਓ ਸਿਰਫ ਇੰਨੀ ਹੀ ਸੀ ਤੇ ਤੁਹਾਨੂੰ ਹੁਣ ਨਵੀਂ ਵੀਡੀਓ ਦੇ ਵਿੱਚ ਦੇਖੋ ਜੀ, ਆਹ ਵਾਲਾ ਕਲਰ ਰਹਿ ਗਿਆ ਸੀ ਨਾ ਦੱਸਣ ਨੂੰ, ਕਿੰਨਾ ਸੋਹਣਾ ਪਿਆਰਾ ਜਿਹਾ ਕਲਰ ਹੈਗਾ। ਤੇ ਹੁਣ ਆਪਾਂ ਤੁਹਾਨੂੰ ਹੋਰ ਵੀਡੀਓ ਜਿਹੜੀ ਲੈ ਕੇ ਆਵਾਂਗੇ, ਉਹਦੇ ਵਿੱਚ ਤੁਹਾਨੂੰ ਹੋਰ ਕੁਝ ਅਲੱਗ ਦੀਆਂ ਚੀਜ਼ਾਂ, ਅਲੱਗ ਦੀ ਵੈਰਾਈਟੀ ਜਿਹੜੀ ਦਿਖਾਵਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜਿਹੜੀ ਅੱਜ ਵਾਲੇ ਸੂਟ ਨੇ, ਅੱਜ ਵਾਲੀ ਵੈਰਾਈਟੀ ਹੈਗੀ ਹੈ ਨਾ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਸ ਤਰ੍ਹਾਂ ਦੇ
ਆਪਣੇ ਪ੍ਰਾਈਜ਼ ਲੱਗੇ ਤੁਹਾਨੂੰ। ਆਪਾਂ ਜਿਹੜੇ ਪ੍ਰਾਈਜ਼ ਨੇ ਬਿਲਕੁਲ ਆਪਣੀ ਸ਼ਾਪ ਦੇ ਉੱਤੇ ਜੈਨੂਅਨ ਨੇ। ਚਲੋ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।